ਜੈ ਭੀਮ, ਜੈ ਮੂਲ ਨਿਵਾਸੀ, ਜੈ ਸੰਵਿਧਾਨ। ਸੋ ਮੈਂ ਸਾਰੇ ਹੀ ਦਰਸ਼ਕਾਂ ਦਾ ਆਪਣੇ channel Punjabi M N T Punjabi News Network ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸੋ ਸਾਥੀਓ, ਅੱਜ ਅਸੀਂ ਫਿਰ ਫਿਰ ਇੱਕ ਹਫ਼ਤੇ ਦੀ ਤਰ੍ਹਾਂ ਅੱਜ ਵੀ ਅਸੀਂ ਇੱਕ ਨਵੀਂ ਵਿਚਾਰਧਾਰਾ ਲੈ ਕੇ, ਇੱਕ ਨਵੇਂ ਵਿਚਾਰ ਲੈ ਕੇ ਜੁੜੇ ਹਾਂ। ਸੋ ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈਗਾ ਆ, ਸੋ ਸਾਡੇ ਵਿਸ਼ੇ ਦਾ ਨਾਮ ਹੈਗਾ ਕਿ ਬਹੁਜਨ ਅੰਦੋਲਨ ਖੜ੍ਹਾ ਕਰਨ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਦਾ ਯੋਗਦਾਨ ਕੀ ਹੈ। ਅੱਜ ਪੰਦਰਾਂ ਮਾਰਚ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਵੀ ਹੈ। ਇਸ ਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੀਵਨ ਦੇ ਬਾਰੇ ਚਰਚਾ ਕਰਾਂਗੇ, ਜਿਹਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ, ਜਿਹੜੇ ਕਿ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਪਹੁੰਚੇ ਆ, ਉਹ ਹਨ ਮਾਨਯੋਗ ਅਸ਼ੋਕ ਕੌਲਥਮ ਜੀ, ਸਮਾਜਿਕ ਚਿੰਤਕ। ਸੋ ਉਹਨਾਂ ਦੇ ਨਾਲ ਅਸੀਂ ਉਸ ਮਹਾਨ ਕ੍ਰਾਂਤੀਕਾਰੀ ਨਾਇਕ ਦੇ ਬਾਰੇ ਗੱਲ ਕਰਾਂਗੇ, ਜਿਸ ਨੇ ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਘਰ ਘਰ ਪਹੁੰਚਾਇਆ, ਸਾਹਿਬ ਕਾਂਸ਼ੀ ਰਾਮ ਜੀ ਬਾਰੇ। ਸੋ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ ਜੀ।
Thank you ਤੁਹਾਡਾ ਵੀ ਜੀ, MNT News Network ਦਾ ਜੋ ਬਹੁਤ ਹੀ ਵਧੀਆ ਯੋਗਦਾਨ ਸਮਾਜ ਨੂੰ ਵਧੀਆ ਹੈਲਥੀ ਬਣਾਉਣ ਵਾਸਤੇ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਉਹ ਕਰ ਰਿਹਾ, ਸਮਾਜਿਕ ਚੇਤਨਤਾ ਲਿਆਉਣ ਵਾਸਤੇ, ਔਰ ਇਸ ਸਮਾਜਿਕ ਚੇਤਨਤਾ ਦੇ ਜ਼ਰੀਏ ਸਮਾਜ ਦੇ ਵਿੱਚ ਇੱਕ ਨਵੀਂ ਵਿਲੱਖਣਤਾ ਜਿਹੜੀ ਆ ਉਹ ਸਾਡੀ ਸੋਚ ਨੂੰ ਲੋਕਾਂ ਦੇ ਵਿੱਚ ਪ੍ਰਗਟਾਉਣ ਵਾਸਤੇ ਐਮਐਨਟੀ ਨਿਊਜ਼ ਜਿਹੜਾ ਬਹੁਤ ਵੱਡਾ ਰੋਲ ਅਪਲਾਈ ਕਰ ਰਿਹਾ। ਮੈਂ ਤੁਹਾਡਾ ਬਹੁਤ ਜ਼ਿਆਦਾ ਰਿਣੀ ਆ, ਬਹੁਤ ਜ਼ਿਆਦਾ ਧੰਨਵਾਦ ਕਰਦਾ ਜੀ।
ਸਰ, ਤੁਸੀਂ ਆਪਣੇ ਜੀਵਨ ਕਾਲ ਦਾ ਬਹੁਤਾ ਸਮਾਂ, ਜਿਹੜਾ ਲੰਮਾ ਸਮਾਂ ਹੈਗਾ ਆ, ਇਸ ਅੰਦੋਲਨ ਦੇ ਵਿੱਚ ਲਗਾਇਆ, ਸਮਾਜ ਦੇ ਵਿੱਚ ਲਗਾਇਆ ਆ, ਔਰ ਬਹੁਜਨ ਨਾਇਕ ਅਸੀਂ ਜਿਹਨਾਂ ਨੂੰ ਸਾਹਿਬ ਕਾਂਸ਼ੀ ਰਾਮ ਜੀ ਸਾਡੇ ਹੈਗੇ ਆ, ਉਹਨਾਂ ਦੇ ਨਾਲ ਤੁਸੀਂ ਕੰਮ ਵੀ ਕੀਤਾ ਆ। ਸੋ ਅੱਜ ਉਹਨਾਂ ਦਾ ਇੱਕ ਜਿਹੜਾ ਜਨਮ ਦਿਵਸ ਦਿਵਸ ਵੀ ਮਨਾ ਰਹੇ ਆ ਪੂਰੇ ਭਾਰਤ ਦੇਸ਼ ਦੇ ਵਿੱਚ, ਜਿੱਥੇ ਜਿੱਥੇ ਸਾਡੇ ਲੋਕ ਬਹੁਜਨ ਲੈ ਰਹੇ ਆ, ਪੰਦਰਾਂ ਮਾਰਚ ਨੂੰ ਉਹਨਾਂ ਦਾ ਜਨਮ ਦਿਨ ਮਨਾ ਰਹੇ ਆ। ਸੋ ਅਸੀਂ ਉਹਨਾਂ ਦੇ ਜੀਵਨ ਦੇ ਬਾਰੇ ਤੁਹਾਡੇ ਨਾਲ ਚਰਚਾ ਕਰਾਂਗੇ। ਅੱਜ ਦਾ ਸਾਡਾ ਜਿਹੜਾ ਵਿਸ਼ਾ ਵੀ ਹੈਗਾ ਆ, ਉਹ ਵੀ ਇਹੀ ਹੈ ਕਿ ਬਹੁਜਨ ਅੰਦੋਲਨ ਖੜ੍ਹਾ ਕਰਨ ਵਿੱਚ ਬਹੁਜਨ ਨਾਇਕ ਸਾਹਿਬ ਕਾਂਸ਼ੀ ਰਾਮ ਜੀ ਦਾ ਯੋਗਦਾਨ ਕੀ ਸੀ। ਇਹਦੇ ਵਿਸ਼ੇ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਵਿਚਾਰ ਵਟਾਂਦਰਾ ਕਰਾਂਗੇ, ਅਸੀਂ ਸਵਾਲ ਕਰਾਂਗੇ। ਸੋ ਉਹਨਾਂ ਸਵਾਲਾਂ ਦੇ ਅੱਗੇ ਸਿਲਸਿਲਾ ਚੱਲੇਗਾ ਜੀ।
ਜ਼ਰੂਰ ਜੀ, ਜ਼ਰੂਰ ਜ਼ਰੂਰ। ਮੈਂ ਆਪਣੀ ਬੁੱਧੀ ਦੇ ਮੁਤਾਬਕ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਜਿਵੇਂ ਮੈਂ ਕਰਾਂ ਜੀ ਚਾਲੂ?
ਸਰ, ਇੱਕ ਸਾਡਾ ਅੱਜ ਦਾ ਜਿਹੜਾ ਪਹਿਲਾ ਸਵਾਲ ਸਾਡਾ ਇਹ ਹੈ ਕਿ ਮਾਣਯੋਗ ਕਾਂਸ਼ੀ ਰਾਮ ਜੀ ਦੇ ਮੁੱਢਲੇ ਸਮੇਂ ਦੇ ਬਾਰੇ ਜਾਣਕਾਰੀ ਦਿਓ, ਜਦੋਂ ਉਹਨਾਂ ਉਹ ਪੂਨਾ ਦੇ ਵਿੱਚ ਆਪਣੀ ਨੌਕਰੀ ਕਰਦੇ ਸੀ, ਤਾਂ ਇਸ ਤਰ੍ਹਾਂ ਦੀ ਕਿਹੜੀ ਘਟਨਾ ਵਾਪਰੀ, ਇਸ ਤਰ੍ਹਾਂ ਦਾ ਕਿਹੜਾ ਐਕਸੀਡੈਂਟ ਹੋਇਆ ਜਦੋਂ ਉਹਨਾਂ ਨੇ ਆਪਣੀ ਨੌਕਰੀ ਛੱਡ ਕੇ ਅੰਦੋਲਨ ਦੇ ਵਿੱਚ ਆ ਗਏ?
ਅੱਛਾ ਜੀ, ਠੀਕ ਹੈ ਜੀ,
ਇਸ ਦੇ ਬਾਰੇ ਥੋੜ੍ਹਾ ਚਾਨਣਾ ਜਿਹਾ ਪਾਓ ਸਾਡੇ ਦਰਸ਼ਕਾਂ ਨੂੰ।
ਠੀਕ ਹੈ ਜੀ। ਪਹਿਲਾਂ ਤਾਂ ਮੈਂ ਅੱਜ M N T News Network ਦੇ ਰਾਹੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਆ, ਕਿਉਂਕਿ ਪੰਦਰਾਂ ਮਾਰਚ ਉੱਨੀ ਸੌ ਚੌਂਤੀ ਨੂੰ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਹੋਇਆ ਸੀਗਾ ਔਰ ਪਿੰਡ ਉਹਨਾਂ ਦਾ ਖਵਾਸਪੁਰ ਰੋਪੜ ਦੇ ਨੇੜੇ ਨਜ਼ਦੀਕ ਉਹਨਾਂ ਦਾ ਪਿੰਡ ਜਿੱਥੇ ਉਹਨਾਂ ਦਾ ਜਨਮ ਹੋਇਆ, ਤੇ ਮੁੱਢਲੀ ਸਿੱਖਿਆ ਵੀ ਉਹਨਾਂ ਨੇ ਇੱਥੋਂ ਹੀ ਲਈ। ਉਸ ਤੋਂ ਉਪਰੰਤ ਉਹਨਾਂ ਨੇ ਰੋਪੜ ਸਰਕਾਰੀ ਕਾਲਜ ਦੇ ਵਿੱਚੋਂ ਉਹਨਾਂ ਨੇ ਬੀ ਐਸ ਸੀ ਤੱਕ ਦੀ ਜਿਹੜੀ ਆ ਉਹ ਸਟੱਡੀ ਗ੍ਰਹਿਣ ਕੀਤੀ। ਲੇਕਿਨ ਜਿਵੇਂ ਕਿ ਇੱਕ ਸਾਡੇ ਸਮਾਜਿਕ ਤਾਣੇ ਬਾਣੇ ਦੇ ਵਿੱਚ ਇੱਕ ਮਨੂ ਦੁਆਰਾ ਵਿਕਸਿਤ ਜਿਹੜਾ ਢਾਂਚਾ ਜਿਹੜਾ ਹੈਗਾ, ਉਹਦੇ ਰਾਹੀਂ ਜਿਹੜਾ ਸਾਡੇ ਨਾਲ ਤਰ੍ਹਾਂ ਤਰ੍ਹਾਂ ਦੀ ਐਕਸਪਲੋਇਟੇਸ਼ਨ ਹੁੰਦੀ ਸੀ, ਤਰ੍ਹਾਂ ਤਰ੍ਹਾਂ ਦਾ ਸਾਡੇ ਨਾਲ ਜਿਹੜਾ ਉਹ ਮਾੜਾ ਵਰਤਾਓ ਕੀਤਾ ਜਾਂਦਾ ਸੀ, ਉਹਦਾ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਉਹਨਾਂ ਨੂੰ ਵੀ ਸ਼ਿਕਾਰ ਹੋਣਾ ਪਿਆ। ਉਹਨਾਂ ਦੀ ਮੁੱਢਲੀ ਪੜ੍ਹਾਈ ਦੇ ਵਿੱਚ ਈਵਨ ਉਹਨਾਂ ਦੇ ਸਰਕਾਰੀ ਕਾਲਜ ਰੋਪੜ ਤੱਕ ਵੀ ਜਿਹੜਾ ਹੈਗਾ ਉਹਨਾਂ ਨੂੰ ਇਸ ਚੀਜ਼ ਦਾ ਜੋ ਜਿਹੜੇ ਮਾਪਦੰਡ ਆ ਉਹ ਮਨੂ ਦੁਆਰਾ ਸਥਾਪਿਤ ਕੀਤੇ ਗਏ ਸਾਡੀ ਇਸ ਸੁਸਾਇਟੀ ਦੇ ਅੰਦਰ, ਉਹਨਾਂ ਨੂੰ ਸ਼ਿਕਾਰ ਹੋਣਾ ਪਿਆ। ਪਰ ਫਿਰ ਵੀ ਸਾਹਿਬ ਕਾਂਸ਼ੀ ਰਾਮ ਜੀ ਉਹਨਾਂ ਨੇ ਆਪਣੀ ਇਹ ਸਾਰੀ ਦੀ ਸਾਰੀ ਵਿਵਸਥਾ ਨੂੰ ਭੋਗਦੇ ਹੋਏ ਵੀ ਉਹਨਾਂ ਨੇ ਇਹ ਸਾਰੇ ਦਾ ਸਾਰਾ ਦਰਦ ਸੰਤਾਪ ਆਪਣੇ ਪਿੰਡੇ ਤੇ ਹੰਢਾਉਂਦਿਆਂ ਹੋਇਆਂ ਵੀ ਉਹਨਾਂ ਨੇ ਸਰਕਾਰੀ ਕਾਲਜ ਰੋਪੜ, ਜਿੱਥੋਂ ਉਹਨਾਂ ਨੇ ਬੀ ਐਸ ਸੀ ਜਿਹੜੀ ਆ ਬੀ ਐਸ ਸੀ ਤੱਕ ਦੀ ਜਿਹੜੀ ਸਟੱਡੀ ਕੀਤੀ ਆ, ਉੱਥੇ ਤੱਕ ਵੀ ਉਹਨਾਂ ਨੂੰ ਜਿਹੜਾ ਇਹ ਸਮਾਜਿਕ ਤਾਣੇ ਬਾਣੇ ਦਾ ਸ਼ਿਕਾਰ ਹੋਣਾ ਪਿਆ। ਉਪਰੰਤ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੂੰ ਕਿਸ ਗੱਲ ਕਰਕੇ ਜਿਹੜਾ ਹੈਗਾ ਉਹ ਨੌਕਰੀ ਛੱਡ ਕੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਣਾ ਪਿਆ, ਕਿਹੜੀ ਇਹੋ ਜਿਹੀ ਇਨਸੀਡੈਂਟ ਹੈਗੀ ਹੈ। ਤੋ ਸਾਥੀਓ, ਮੈਂ ਤੁਹਾਨੂੰ ਅੱਜ ਇਸ ਮੌਕੇ ਦੇ ਉੱਪਰ ਜਦ ਅਸੀਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਹੁਣਾਂ ਦਾ ਇਕਾਨਵੇਂਵਾਂ ਜਨਮ ਦਿਵਸ ਜਿਹੜਾ ਉਹ ਮਨਾ ਰਹੇ ਹਾਂ, ਤਾਂ ਮੈਂ ਉਹਦੇ ਬਾਰੇ ਵਿੱਚ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ।
ਕਿ ਸਾਹਿਬ ਹੁਣੀ ਲਗਭਗ ਆਪਣਾ ਬੀਐਸਸੀ ਦੀ ਸਟੱਡੀ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਨੇ, ਕਿਉਂਕਿ ਜਿਵੇਂ ਜਿਵੇਂ ਉਹਨਾਂ ਨੂੰ ਕੋਈ ਵਿਵਸਥਾ ਮਿਲੀ, ਉਹਨਾਂ ਨੂੰ ਇੱਕ ਵਿਵਸਥਾ ਇਹ ਵੀ ਮਿਲੀ ਕਿ ਉਹ Central Institute of Military Exclusive ਦੇ ਵਿੱਚ ਉਹਨਾਂ ਨੇ ਜਿਹੜਾ ਉਹ ਪੂਨਾ ਵਿਖੇ ਨੌਕਰੀ ਜਿਹੜੀ ਕਰਨੀ ਆਰੰਭ ਕੀਤੀ। ਲੇਕਿਨ ਕਿਉਂਕਿ ਉਹ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਉਹ ਇਹ ਮਾਪਦੰਡ ਮਨੂ ਦੁਆਰਾ ਵਿਛਾਏ ਹੋਏ ਸੀ, ਉਹਨਾਂ ਦਾ ਸ਼ਿਕਾਰ ਹੋਣਾ ਪਿਆ। ਔਰ ਇਹ ਜਿਹੜੀ ਚਿੰਤਾ ਸੀ ਉਹਨਾਂ ਦੇ ਮਨ ਦੇ ਵਿੱਚ ਆਪਣੀ ਸੁਸਾਇਟੀ ਦੇ ਬਾਰੇ ਵਿੱਚ ਕਿ ਜੇ ਇੱਕ ਮੇਰੇ ਪੜ੍ਹਨ ਦੇ ਉਪਰੰਤ ਵੀ ਜਿਹੜਾ ਮਤਲਬ ਮੇਰੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਸਮਾਜ ਕਰ ਰਿਹਾ, ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਕਿੰਨੀਆਂ ਕੁ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਹੋਏਗਾ। ਔਰ ਉਹਨਾਂ ਨੇ ਸਾਡੇ ਇਸ ਸਮਾਜ ਦੇ ਵਾਸਤੇ ਇਹ ਸਾਰੇ ਕਸ਼ਟ, ਖੇਚਲਾਂ, ਖਚਲਤਾਵਾਂ ਜਿਹੜੀਆਂ ਉਹ ਸਹਿੰਦੇ ਹੋਏ ਵੀ ਇੰਨੀ ਸਟੱਡੀ ਉਹਨਾਂ ਨੇ ਹਾਸਲ ਕੀਤੀ, ਕਿਉਂਕਿ ਜਦ ਉਹ Central Institute of Military Exclusive ਦੇ ਵਿੱਚ ਨੌਕਰੀ ਕਰਦੇ ਸੀ ਤਾਂ ਉੱਥੇ ਉਸ ਵੇਲੇ ਕੁਝ ਸਾਥੀ ਚਿੰਤਕ ਉਹਨਾਂ ਨੂੰ ਇਹੋ ਜਿਹੇ ਮਿਲ ਗਏ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਜਿਨ੍ਹਾਂ ਨੂੰ ਉਹ ਆਰਗੇਨਾਈਜੇਸ਼ਨ ਦੀ ਮਾਂ ਦਾ ਵੀ ਰੂਪ ਦਿੰਦੇ ਸੀਗੇ। ਮੇਰੀ ਮੁਰਾਦ ਆ ਉਹਨਾਂ ਨੂੰ ਕਹਿਣ ਤੋਂ ਕਿ ਉਹਨਾਂ ਦਾ ਨਾਂ ਸੀਗਾ ਸਾਥੀ ਜੀ ਦਾ ਮਾਨਿਆਵਰ ਦੀਨਾ ਬਾਨਾ ਜੀ। ਮਾਨਿਆਵਰ ਦੀਨਾ ਬਾਨਾ ਜੀ ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਮਹਾਰ ਜਾਤੀ ਨੂੰ ਜਿਹੜਾ ਉਹ ਬਿਲੋਂਗ ਕਰਦੇ ਸੀਗੇ, ਇਸੇ ਤਰ੍ਹਾਂ ਹੀ ਮਾਨਿਆਵਰ ਦੀਨਾ ਬਾਨਾ ਜੀ ਹੁਣੀ ਵੀ ਉਸੇ ਹੀ ਜਾਤੀ ਨੂੰ ਬਿਲੋਂਗ ਕਰਦੇ ਸੀਗੇ। ਲੇਕਿਨ ਜਦੋਂ ਸਾਹਿਬ ਕਾਂਸ਼ੀ ਰਾਮ ਜੀ ਉੱਥੇ ਦਾਖਲ ਹੁੰਦੇ ਆ, ਇਸ ਇੰਸਟੀਚਿਊਟ ਦੇ ਵਿੱਚ ਨੌਕਰੀ ਤੇ ਲੱਗਦੇ ਆ, ਤਾਂ ਉੱਥੇ ਇੱਕ ਸਟ੍ਰਾਈਕ ਚੱਲ ਰਹੀ ਸੀ ਜਿਹਦੇ ਵਿੱਚ ਜਿਹੜੇ ਸਾਡੇ ਸਾਥੀ ਮਾਨਿਆਵਰ ਦੀਨਾ ਬਾਨਾ ਜੀ ਅਤੇ ਮਾਨਯੋਗ ਡੀ ਕੇ ਖਾਪੜੇ ਸਾਹਿਬ ਵੀ ਉਸ ਇਸੇ ਹੀ ਜਿਹੜਾ ਉਹ ਇੰਸਟੀਚਿਊਟ ਦੇ ਵਿੱਚ ਕਾਰਿਆਰਤ ਸੀਗੇ। ਤਾਂ ਉੱਥੇ ਸਟ੍ਰਾਈਕ ਇਹ ਚੱਲਦੀ ਸੀ ਕਿ ਸਾਹਿਬ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਦੀ ਜਿਹੜੀ ਛੁੱਟੀ ਆ ਉਹ ਇਸ ਇੰਸਟੀਚਿਊਟ ਦੇ ਵਿੱਚ ਮਨਾਈ ਜਾਣੀ ਚਾਹੀਦੀ ਆ। ਤੇ ਇਸ ਗੱਲ ਦਾ ਜਿਸ ਵੇਲੇ ਸਾਹਿਬ ਕਾਂਸ਼ੀ ਰਾਮ ਜੀ ਉਹਨਾਂ ਨੂੰ ਪਤਾ ਚੱਲਿਆ, ਕਿਉਂਕਿ ਕਾਂਸ਼ੀ ਰਾਮ ਜੀ ਹੁਣੀ ਸਭ ਤੋਂ ਪਹਿਲਾਂ ਸਮਾਜਿਕ ਚਿੰਤਕ ਵਿਚਾਰਧਾਰਕ ਸਨ, ਕੁਦਰਤੀ ਬਾਈ ਚਾਂਸ ਇਹਨਾਂ ਸਾਥੀਆਂ ਦੀ ਸੰਗਤ ਦਾ ਕਰਕੇ ਉਹਨਾਂ ਨੂੰ ਇੱਕ ਕਿਤਾਬ ਪੜ੍ਹਨ ਦਾ ਮੌਕਾ ਮਿਲਿਆ, ਜਿਸ ਕਿਤਾਬ ਦਾ ਨਾਂ ਸੀਗਾ Annihilation of Caste that was written by the Baba Saheb Doctor Bhimrao Ambedkar ji. ਜਿਸ ਵੇਲੇ ਉਹਨਾਂ ਨੇ ਇਸ ਕਿਤਾਬ ਨੂੰ ਪੰਜ ਛੇ ਵਾਰ ਪੜ੍ਹਿਆ ਤਾਂ ਉਹਨਾਂ ਦੇ ਅੰਦਰ ਹੋਰ ਵੀ ਜਿਹੜੀ ਜਗਿਆਸਾ ਜਿਹੜੀ ਆ ਉਹ ਪੈਦਾ ਹੋ ਗਈ ਕਿ ਸਾਨੂੰ ਕੋਈ ਨਾ ਕੋਈ ਇਹੋ ਜਿਹਾ ਸੋਸ਼ਲ ਫਰੰਟ ਬਣਾ ਕੇ ਜਿਹੜਾ ਸਾਨੂੰ ਇਹਦਾ ਇਹ ਇਹਨੂੰ ਵਧੀਆ ਰੂਪ ਦੇ ਵਿੱਚ ਜਿਹੜਾ ਹੈਗਾ ਸਮਾਜ ਦੇ ਵਿੱਚ ਲੈ ਕੇ ਜਾਣਾ ਚਾਹੀਦਾ। ਉਸ ਵੇਲੇ ਸਾਡੇ ਸਮਾਜ ਦੇ ਵਿੱਚ ਪੋਲੀਟੀਕਲ ਸੰਗਠਨ ਵੀ ਸੀਗੇ ਔਰ ਸੋਸ਼ਲ ਸੰਗਠਨ ਵੀ ਸੀਗੇ, ਲੇਕਿਨ ਸਾਹਿਬ ਕਾਂਸ਼ੀ ਰਾਮ ਜੀ ਉਹਨਾਂ ਨੇ ਬਹੁਤ ਅਣਥੱਕ ਯਤਨ ਕੀਤੇ ਕਿ ਕੋਈ ਵੀ ਜਿਹੜਾ ਸੰਗਠਨ ਆ ਉਹ ਵਧੀਆ ਢੰਗ ਦੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜੀਵਨ ਤੇ ਮਿਸ਼ਨ, ਉਹ ਸਮਾਜ ਲਈ ਕੀ ਕਰਨਾ ਚਾਹੁੰਦੇ ਸੀ, ਕੀ ਨਹੀਂ ਕਰਨਾ ਚਾਹੁੰਦੇ ਸੀ, ਉਹਦੇ ਬਾਰੇ ਵਿੱਚ ਉਹ ਜਦੋਂ ਕਿਤਾਬ ਉਹਨਾਂ ਨੇ ਪੜ੍ਹ ਲਈ ਇਨਹੀਲੇਸ਼ਨ ਆਫ ਕਾਸਟ, ਉਸ ਤੋਂ ਬਾਅਦ ਦੇ ਵਿੱਚ ਉਹ ਚੈਨ ਦੇ ਨਾਲ ਨਾ ਤਾਂ ਬੈਠੇ, ਨਾ ਕਿਸੇ ਨੂੰ ਚੈਨ ਦੇ ਨਾਲ ਉਹਨਾਂ ਨੇ ਬੈਠਣ ਦਿੱਤਾ। ਸੋ ਇਸ ਕਰਕੇ ਕੋਈ ਨਾ ਕੋਈ ਲਾਈਫ ਦੇ ਵਿੱਚ ਟਰਨਿੰਗ ਪੁਆਇੰਟ ਹੁੰਦਾ। ਟਰਨਿੰਗ ਪੁਆਇੰਟ ਉਹਨਾਂ ਦੇ ਲਾਈਫ ਦੇ ਵਿੱਚ ਸਾਥੀ ਜੀ ਇਹ ਆ ਗਿਆ ਕਿ ਇਸ ਇੰਸਟੀਚਿਊਟ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਵਸ ਦੀ ਜਿਹੜੀ ਉਹ ਛੁੱਟੀ ਕੀਤੀ ਜਾਵੇ। ਇਹ ਉਹਨਾਂ ਦਾ ਟਰਨਿੰਗ ਪੁਆਇੰਟ ਸੀਗਾ ਔਰ ਉਹਦੇ ਵਿੱਚ ਵਧੀਆ ਸਾਥੀਆਂ ਦਾ ਜਿਹੜਾ ਉਹ ਹੋ ਜਾਣਾ, ਮਾਨਯਵਰ ਦੀਨਾ ਬਹਾਨਾ ਜੀ ਔਰ ਦੂਸਰੇ ਸਾਥੀ ਮਾਨਯੋਗ ਡੀ ਕੇ ਖਾਪੜੇ ਜੀ, ਉਹਨਾਂ ਦੇ ਰਾਹੀਂ ਇਹਨਾਂ ਨੇ ਹੌਲੀ ਹੌਲੀ ਜਿਹੜਾ ਉਹ ਸਮਾਜਿਕ ਚਿੰਤਾ ਕਰਦੇ ਹੋਏ ਕੋਈ ਸੋਸ਼ਲ ਸੈਟਅਪ ਬਣਾਉਣ ਦੀ ਕੋਸ਼ਿਸ਼ ਕੀਤੀ, ਜਿਹਦਾ ਇਹਨਾਂ ਨੇ ਉੱਨੀ ਸੌ ਤਿਹੱਤਰ ਦੇ ਵਿੱਚ ਬਾਮਸੇਫ ਦਾ ਆਈਡੀਆ ਜਿਹੜਾ ਇਹਨਾਂ ਨੇ ਕਨਸੀਵ ਕੀਤਾ ਸੀਗਾ। ਬਾਮਸੇਫ ਇੱਕ ਸੰਸਥਾ, ਉਹ ਸੰਸਥਾ ਇਹਨਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹਦੇ ਵਿੱਚ ਸਾਡੇ ਦੇਸ਼ ਦਾ ਜਿਹੜਾ ਪੜ੍ਹਿਆ ਲਿਖਿਆ ਮੁਲਾਜ਼ਮ ਆ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਦਕਾ ਉਹ ਸਮਾਜ ਦੇ ਵਿੱਚ ਇਹ ਅਣਥੱਕ ਕੋਸ਼ਿਸ਼ ਕਰਨੀ ਚਾਹੁੰਦੇ ਸੀਗੇ ਵੀ ਜਿਸ ਕੋਸ਼ਿਸ਼ ਦਾ
ਸਰ ਇੱਕ ਮਿੰਟ, ਮੈਂ ਮੈਂ ਵਿੱਚ ਮੈਂ ਵਿੱਚ ਤੁਹਾਨੂੰ ਰੋਕ ਰਿਹਾ ਹਾਂ। ਸੋ ਸਾਡਾ ਜਿਹੜਾ ਇਹ ਸਵਾਲ ਦਾ ਸਿਲਸਿਲਾ ਸੀ ਨਾ, ਥੋੜ੍ਹਾ ਜਿਹਾ ਅਸੀਂ ਸਾਨੂੰ ਇਸ ਸਮੇਂ ਦੇ ਮੱਦੇਨਜ਼ਰ ਥੋੜ੍ਹਾ ਰੱਖਣੇ ਪੈਣਾ ਹੈ। ਸੋ ਸਾਡਾ ਸਰ ਅਗਲਾ ਸਵਾਲ ਵੀ ਇਹੀ ਹੈ ਕਿ ਨੌਕਰੀ ਛੱਡਣ ਤੋਂ ਬਾਅਦ ਉਹਨਾਂ ਨੇ ਕਿਹੜੀਆਂ ਕਿਹੜੀਆਂ ਸਾਹਿਬ ਕਾਂਸ਼ੀ ਰਾਮ ਜੀ ਨੇ ਪ੍ਰਤੀਕਿਰਿਆ ਕੀਤੀਆਂ?
ਠੀਕ ਹੈ ਜੀ। ਉਹਦੇ ਵਿੱਚ ਸਾਥੀ ਜੀ ਜਿਵੇਂ ਤੁਸੀਂ ਬਹੁਤ ਵਧੀਆ ਕੁਐਸਚਨ ਰੇਜ਼ ਕੀਤਾ ਕਿ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕਿਹੜੀਆਂ-ਕਿਹੜੀਆਂ ਜਿਹੜੀਆਂ ਉਹ ਐਫਰਟਸ ਕੀਤੀਆਂ ਨੌਕਰੀ ਛੱਡਣ ਤੋਂ ਬਾਅਦ ਦੇ ਵਿੱਚ। ਨੌਕਰੀ ਛੱਡਣ ਦਾ ਵੀ ਕਾਰਨ ਇਹ ਸੀਗਾ ਸਾਥੀ ਜੀ ਕਿ ਨੌਕਰੀ ਐਵੇਂ ਨਹੀਂ ਉਹਨਾਂ ਨੇ ਛੱਡੀ, ਨੌਕਰੀ ਇਸ ਕਰਕੇ ਛੱਡੀ ਕਿ ਜਿਸ ਰਹਿਬਰ ਦਾ ਸਦਕਾ ਅਸੀਂ ਇਸ ਸਮਾਜ ਦੇ ਵਿੱਚ ਅੱਜ ਸੌਖੇ ਸਾਹ ਲੈ ਰਹੇ ਹਾਂ, ਜੇ ਸਾਨੂੰ ਉਹਨਾਂ ਦੇ ਜਨਮ ਦਿਨ ਦੀ ਛੁੱਟੀ ਦੇ ਉੱਪਰ ਸਾਨੂੰ ਮਤਲਬ ਨਹੀਂ ਇਦਾਂ ਦਾ ਕੋਈ ਇੰਸਟੀਚਿਊਟ ਦੇ ਵਿੱਚ ਇੱਥੇ ਲੋਕਾਂ ਦੀ ਨਫਰੀ ਜਿਹੜੀ ਹੈ ਸਾਡੇ ਸਮਾਜ ਦੀ ਇਸ ਇੰਸਟੀਚਿਊਟ ਦੇ ਵਿੱਚ ਮੈਜੋਰਿਟੀ ਵਿੱਚ ਆ, ਕਾਫੀ ਲੋਕ ਅਸੀਂ ਇਹਦੇ ਵਿੱਚ ਕੰਮ ਕਰਦੇ ਆ, ਤੇ ਜੇ ਸਾਡੇ ਰਹਿਬਰਾਂ ਦਾ ਜਨਮ ਦਿਨ ਮਨਾਉਣ ਦੀ ਛੁੱਟੀ ਨਹੀਂ ਦਿੱਤੀ ਜਾਂਦੀ ਤਾਂ ਸਾਡਾ ਇਸ ਸਮਾਜ ਤੇ ਜਿਉਣ ਦਾ ਕੀ ਧਰਮ ਆ?
ਤਾਂ ਇਸੇ ਕਰਕੇ ਉਹਨਾਂ ਨੇ ਉੱਥੇ ਇਹ ਸੰਸਥਾ ਬਣਾ ਕੇ, ਜਿਹਦਾ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਉੱਨੀ ਸੌ ਤਿਹੱਤਰ ਦੇ ਵਿੱਚ ਉਹਨਾਂ ਨੇ ਇਹ ਆਈਡੀਆ ਕਨਸੀਵ ਕਰਕੇ ਉਹਦੇ ਵਿੱਚ ਸਭ ਤੋਂ ਪਹਿਲਾਂ ਕਿ ਜਿਹੜਾ ਸਮਾਜ ਦਾ ਪੜ੍ਹਿਆ ਲਿਖਿਆ ਤਬਕਾ ਆ ਉਹਨੂੰ ਯੂਨਾਈਟ ਕਰਨ ਦੀ ਕੋਸ਼ਿਸ਼ ਕੀਤੀ। ਯੂਨਾਈਟ ਕਰਕੇ ਹੀ ਉਹਨਾਂ ਨੇ ਸੋਚਿਆ ਕਿ ਅਗਲਾ ਸਟੈਪ ਕੋਈ ਵੀ ਜਿਹੜਾ ਉਹ ਲਿਆ ਜਾ ਸਕਦਾ। ਇਹ ਹੀ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਮੇਨ ਟਰਨਿੰਗ ਪੁਆਇੰਟ ਸੀ। ਅੱਗੇ ਜੀ।
ਠੀਕ ਹੈ ਸਰ, ਬਹੁਤ ਵਧੀਆ ਗੱਲ ਜੀ। ਸਰ, ਜਿਹੜਾ ਤੁਸੀਂ ਗੱਲ ਕਰਦੇ ਹੋ ਕਿ ਸਾਹਿਬ ਕਾਂਸ਼ੀ ਰਾਮ ਜੀ ਔਰ ਉਹਨਾਂ ਦੇ ਸਾਥੀ ਜਿਹੜੇ ਦੀਨਾ ਭਾਨਾ ਜੀ ਨੇ ਮਿਲ ਕੇ ਹਨਾ ਇੱਕ ਸੰਗਠਨ ਨੂੰ ਤਿਆਰ ਕੀਤਾ, ਸੰਗਠਨ ਦਾ ਨਾਮ ਰੱਖਿਆ ਬਾਮਸੇਫ। ਸੋ ਸੰਗਠਨ ਬਣਾਉਣ ਦਾ ਜਿਹੜਾ ਖਿਆਲ ਆ ਮਨ ਦੇ ਵਿੱਚ, ਜਾਂ ਅਸੀਂ ਕਹਿ ਸਕਦੇ ਹਾਂ ਕਿ ਮਾਈਂਡਸੈਟ ਕਿਵੇਂ ਬਣਿਆ, ਜਾਂ ਕੀ ਉਸ ਤਰ੍ਹਾਂ ਦੀ ਘਟਨਾ ਹੋਈਆਂ ਕਿ ਸੰਗਠਨ ਬਣਾਉਣ ਦਾ ਜਿਹੜਾ ਖਿਆਲ ਕਿਤੇ ਉਹਨਾਂ ਦੇ ਮਾਈਂਡ ਵਿੱਚ ਆਇਆ?
ਠੀਕ ਹੈ ਜੀ, ਬਹੁਤ ਵਧੀਆ ਕੁਐਸਚਨ ਤੁਸੀਂ ਰੇਜ਼ ਕੀਤਾ ਕਿ ਇੱਕਦਮ ਸੰਗਠਨ ਬਣਾਉਣ ਦਾ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਫੁਰਨਾ ਫੁਰਿਆ। ਸਾਥੀ ਜੀ, ਜਿਸ ਵੇਲੇ ਕੋਈ ਬੰਦਾ ਇਦਾਂ ਦੀਆਂ ਘੁੰਮਣ ਘੇਰੀਆਂ ਦੇ ਵਿੱਚ ਘਿਰਿਆ ਹੋਇਆ ਹੁੰਦਾ ਤਾਂ ਉਹ ਬੰਦਾ ਉਹਨਾਂ ਘੁੰਮਣ ਘੇਰੀਆਂ ਵਿੱਚੋਂ ਔਰ ਉਸ ਜੇਲਤ ਦੇ ਵਿੱਚੋਂ ਨਿਕਲਣ ਵਾਸਤੇ ਕੋਈ ਨਾ ਕੋਈ ਰਸਤੇ ਦੀ ਤਲਾਸ਼ ਕਰ ਰਿਹਾ ਹੁੰਦਾ। ਰਸਤੇ ਦੀ ਤਲਾਸ਼ ਉਹਨਾਂ ਨੇ ਪਹਿਲਾਂ ਵੀ ਕੀਤੀ, ਕਿਉਂਕਿ ਸਮਾਜ ਦੇ ਵਿੱਚ ਤੁਸੀਂ ਨਾਮ ਸੁਣਿਆ ਹੋਵੇਗਾ ਕਿ ਉਸ ਵੇਲੇ ਆਰ ਪੀ ਆਈ ਜਿਹੜੀ ਆ, ਰਿਪਬਲਿਕਨ ਪਾਰਟੀ ਆਫ ਇੰਡੀਆ, ਜਿਹਦੀ ਸਥਾਪਨਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਆਪਣੇ ਸਮੇਂ ਦੇ ਮੁਤਾਬਕ ਹੀ ਕਰ ਦਿੱਤੀ ਸੀਗੀ। ਤਾਂ ਜਿਸ ਵੇਲੇ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਇਹ ਸਾਡੀਆਂ ਸਾਰੀਆਂ ਚੀਜ਼ਾਂ ਦਾ ਜਿਹੜਾ ਇੱਕ ਹੱਲ ਆ ਉਹ ਕਿਸੇ ਪੋਲੀਟੀਕਲ ਸੈਟਅਪ ਦੇ ਰਾਹੀਂ ਜਾਂ ਉਹਨਾਂ ਲੋਕਾਂ ਦੇ ਰਾਹੀਂ ਜੁੜਿਆਂ ਦੇ ਰਾਹੀਂ ਹੱਲ ਹੋ ਸਕਦਾ ਜਿਹੜੇ ਲੋਕ ਪਹਿਲਾਂ ਆਲਰੇਡੀ ਇਸ ਮਿਸ਼ਨ ਦੇ ਵਿੱਚ ਕੰਮ ਕਰ ਰਹੇ ਹੋਣ। ਤਾਂ ਉਹਨਾਂ ਨੂੰ ਸਾਰਿਆਂ ਦੇ ਨਾਲੋਂ ਵੱਡਾ ਨਾਮ ਜਿਹੜਾ ਦਿਸਿਆ ਉਸ ਮੌਕੇ ਦੇ ਉੱਪਰ, ਉਸ ਵੇਲੇ ਰਿਪਬਲਿਕਨ ਪਾਰਟੀ ਆਫ ਇੰਡੀਆ ਦਾ ਜਿਹੜਾ ਉਹ ਨਾਮ ਦਿਸਿਆ। ਉਹਨਾਂ ਨੇ ਕੋਸ਼ਿਸ਼ ਕੀਤੀ ਗਵਈ ਸਾਹਿਬ ਉਹਨਾਂ ਦੇ ਨਾਲ ਮਿਲਣ ਦੀ, ਉਹਨਾਂ ਨੇ ਕੋਸ਼ਿਸ਼ ਕੀਤੀ ਹੋਰ ਜਿੰਨੇ ਵੀ ਆਰ ਪੀ ਆਈ ਦੇ ਲੋਕ ਸੀ ਉਹਨਾਂ ਦੇ ਨਾਲ ਮਿਲਣ ਦੀ, ਲੇਕਿਨ ਜਦੋਂ ਉਹਨਾਂ ਨੇ ਉਹਨਾਂ ਦੇ ਨਾਲ ਮਿਲਣ ਦੀ ਚੇਸ਼ਟਾ ਕੀਤੀ ਤਾਂ ਉਹਨਾਂ ਵੱਲੋਂ ਕੋਈ ਪੋਜ਼ਿਟਿਵ ਆਨਸਰ ਨਹੀਂ ਮਿਲਿਆ। ਜਦੋਂ ਪੋਜ਼ਿਟਿਵ ਆਨਸਰ ਨਹੀਂ ਮਿਲਿਆ ਤਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਇਹ ਫੁਰਨਾ ਆਇਆ ਵੀ ਜਾਂ ਤਾਂ ਇਹ ਲੋਕ ਜਿਹੜਾ ਵੱਖ-ਵੱਖ ਧੜਿਆਂ ਦੇ ਵਿੱਚ ਆਰਪੀਆਈ ਨੂੰ ਵੰਡ ਕੇ ਬੈਠੇ ਹੋਏ ਨੇ, ਜਾਂ ਤਾਂ ਇਹ ਸਮਾਜ ਲਈ ਕੁਝ ਕਰਨਾ ਨਹੀਂ ਚਾਹੁੰਦੇ, ਜਾਂ ਇਹ ਜਾਣ ਬੁੱਝ ਕੇ ਅੱਖਾਂ ਮੀਟ ਕੇ ਬੈਠਣਾ ਚਾਹੁੰਦੇ ਆ। ਤੇ ਕਾਂਸ਼ੀ ਰਾਮ ਜੀ ਉਹਨਾਂ ਨੇ ਇਹ ਪ੍ਰਣ ਲਿਆ ਕਿ ਘੱਟੋ ਘੱਟ ਕਾਂਸ਼ੀ ਰਾਮ ਅੱਖਾਂ ਮੀਟ ਕੇ ਬੈਠਣ ਵਾਲਾ ਨਹੀਂ ਹੈ। ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ ਵਿਚਾਰਾਂ ਸ਼ੁਰੂ ਕਰ ਦਿੱਤੀਆਂ। ਵਿਚਾਰਾਂ ਸ਼ੁਰੂ ਕਰਕੇ ਇਸ ਸਿੱਟੇ ਦੇ ਉੱਪਰ ਪਹੁੰਚੇ ਕਿ ਆਪਾਂ ਬਜਾਏ ਕਿਰਾਏ ਦੇ ਮਕਾਨ ਤੇ ਰਹਿਣ ਦੀ ਬਜਾਏ ਅਸੀਂ ਆਪਾਂ ਆਪਣਾ ਜਿਹੜਾ ਸੋਸ਼ਲ ਜਾਂ ਪੋਲੀਟੀਕਲ ਸੈਟਅਪ ਆ, ਉਸ ਵੇਲੇ ਹਜੇ ਪੋਲੀਟੀਕਲ ਸੈਟਅਪ ਦੀ ਤਾਂ ਕੋਈ ਆਸ ਉਮੀਦ ਹੀ ਨਹੀਂ ਸੀ। ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਸਾਨੂੰ ਸਭ ਤੋਂ ਪਹਿਲਾਂ ਇੱਕ ਜਿਹੜਾ ਹੈਗਾ ਉਹ ਪੜ੍ਹੀ ਲਿਖੀ ਜਮਾਤ ਨੂੰ, ਕਿਉਂਕਿ ਪੜ੍ਹੀ ਲਿਖੀ ਜਮਾਤ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਕਨਸਟੀਟਿਊਸ਼ਨ ਤੋਂ ਸਾਰੀਆਂ ਜਿਹੜੀਆਂ ਉਹ ਜਿਹੜੀਆਂ ਰਿਆਇਤਾਂ ਵਗੈਰਾ ਸੀਗੀਆਂ, ਉਹ ਲੈ ਕੇ ਜਿਹੜਾ ਉਹ ਇਸ ਅਦਾਰਿਆਂ ਦੇ ਵਿੱਚ ਜਾ ਕੇ ਫਿੱਟ ਹੋਈਆਂ। ਤਾਂ ਉਹਨਾਂ ਨੇ ਕੋਸ਼ਿਸ਼ ਕੀਤੀ, ਸਾਰਿਆਂ ਨਾਲੋਂ ਵੱਡਾ ਉਹਨਾਂ ਨੇ ਜਿਹੜਾ ਸਲੋਗਨ ਦਿੱਤਾ ਕਿ pay back to the society, ਕਿ ਤੁਸੀਂ ਇਸ ਕਨਸਟੀਟਿਊਸ਼ਨ ਤੋਂ ਬਹੁਤ ਵੱਡੀਆਂ ਰਿਆਇਤਾਂ ਲਈਆਂ ਤੇ ਤੁਹਾਡਾ ਹੁਣ ਫਰਜ਼ ਬਣਦਾ ਕਿ ਤੁਸੀਂ ਵੀ ਜਿਸ ਕਨਸਟੀਟਿਊਸ਼ਨ ਦੇ ਰਾਹੀਂ ਜਿਸ ਨੇ ਤੁਹਾਨੂੰ ਐਡੀਆਂ ਵੱਡੀਆਂ ਰਿਆਇਤਾਂ ਦੇ ਕੇ ਤੁਹਾਨੂੰ ਆਮ ਇਨਸਾਨ ਤੋਂ ਜਿਹੜਾ ਉਹ ਵਧੀਆ ਕਲਰਕਾਂ, ਵਧੀਆ ਅਫਸਰਾਂ ਦੀ ਜਿਹੜੀ ਆ ਉਹ ਤੁਹਾਨੂੰ ਇਹ ਸੰਗਿਆ ਦੇ ਦਿੱਤੀ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਅੱਜ ਜਿਹੜੇ ਤੁਹਾਡੇ ਵੀਰ, ਜਿਹੜਾ ਤੁਹਾਡਾ ਬਾਕੀ ਦਾ ਬਚਦਾ ਸਮਾਜ ਆ, ਤੁਸੀਂ ਉਹਦੇ ਨਾਲ ਵੀ ਕੰਧੇ ਨਾਲ ਕੰਧਾ ਲਾ ਕੇ ਖੜੋ। ਤਾਂ ਉਹਨਾਂ ਨੇ ਇਹ ਆਈਡੀਆ ਲੈ ਕੇ ਸਮਾਜ ਦੇ ਵਿੱਚ ਵਿਚਰਨਾ ਸ਼ੁਰੂ ਕੀਤਾ ਅਤੇ ਬਾਮਸੇਫ ਨਾਂ ਦਾ ਜਿਹਦਾ ਉਹਨਾਂ ਨੇ ਕਨਸੀਵ ਕੀਤਾ ਸੀ ਆਈਡੀਆ ਉੱਨੀ ਸੌ ਤਿਹੱਤਰ ਦੇ ਵਿੱਚ, ਪੰਜ ਸਾਲ ਉਹਦੇ ਰਾਹੀਂ ਕੰਮ ਕਰਦੇ ਹੋਏ ਅਠੱਤਰ ਦੇ ਵਿੱਚ ਜਨਮ ਆਫ ਬਰਥ ਆਫ ਬਾਮਸੇਫ ਕਹਿੰਦੇ ਆ, ਬਰਥ ਆਫ ਬਾਮਸੇਫ ਜਿਹੜਾ ਅਠੱਤਰ ਦੇ ਵਿੱਚ ਹੋਇਆ।
ਸਰ ਇੱਥੇ ਇੱਕ ਸਵਾਲ ਸਰ ਇੱਥੇ ਇੱਥੇ ਇੱਕ ਸਰ ਹੋਰ ਸਵਾਲ ਪੈਦਾ ਹੁੰਦਾ ਕਿ ਸਾਹਿਬ ਕਾਂਸ਼ੀ ਰਾਮ ਜੀ ਔਰ ਉਹਨਾਂ ਦੇ ਸਾਥੀਆਂ ਬਾਬਾ ਮੰਗੂ ਰਾਮ ਜੀ, ਉਹਨਾਂ ਨੇ ਆਪਣੇ ਦੀਨਾ ਭਾਨਾ ਜੀ ਸੋਰੀ, ਉਹਨਾਂ ਨੇ ਤਿਆਰ ਕੀਤਾ, ਸੰਗਠਨ ਤਿਆਰ ਕੀਤਾ, ਔਰ ਸਵਾਲ ਪੈਦਾ ਹੁੰਦਾ ਕਿ ਸੰਗਠਨ ਦੇ ਮਾਧਿਅਮ ਤੋਂ ਉਹਨਾਂ ਨੇ ਕੀ ਕ੍ਰਾਂਤੀ ਕੀਤੀ ਜਾਂ ਕਿੰਨੀ ਕ੍ਰਾਂਤੀ ਕਹਿ ਸਕਦੇ ਹਾਂ ਕੀਤੀ ਜਾਂ ਕੀ ਕੀ ਉਹਨਾਂ ਨੇ।
ਹਾਂ, ਇਹ ਵੀ ਬਹੁਤ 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 ਵਧੀਆ ਸਮਾਜ ਨੂੰ ਹੈਲਥੀ ਬਣਾਉਣ ਵਾਸਤੇ ਬਹੁਤ ਕੁਐਸਚਨ ਵਧੀਆ ਤੁਸੀਂ ਇਹ ਰੇਜ਼ ਕੀਤਾ ਕਿ ਉਹਨਾਂ ਨੇ ਕਿਹੜੀ ਐਫਰਟ ਇਦਾਂ ਦੀ ਕੀਤੀ ਕਿ ਸਮਾਜ ਨੂੰ ਜਿਹੜਾ ਉਹ ਵੱਧ ਤੋਂ ਵੱਧ ਜਿਹੜਾ ਸੁਜਾਗਰ ਬਣਾਇਆ ਜਾ ਸਕੇ। ਉਹਨਾਂ ਨੇ ਸਭ ਤੋਂ ਪਹਿਲਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜੇ ਸਾਡਾ ਜਿਹੜਾ ਪੜ੍ਹਿਆ ਲਿਖਿਆ ਸਮਾਜ ਹੈ, ਜੇ ਉਹ ਚੇਤਨ ਹੋ ਕੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰ ਪਵੇਗਾ, ਤਾਂ ਅਸੀਂ ਜਿਹੜਾ ਸਾਡਾ ਅਨਪੜ੍ਹ ਸਮਾਜ ਆ, ਜਿਹੜਾ ਸਾਡਾ ਕਾਫੀ ਮਾਤਰਾ ਦੇ ਵਿੱਚ ਅਨਪੜ੍ਹ ਸਮਾਜ ਜਿਹੜਾ ਅੱਜ ਤੱਕ ਆਪਣੀ ਰੋਟੀ ਰੋਜ਼ੀ ਦੀ ਸਮੱਸਿਆ ਦੇ ਵਿੱਚ ਆਪਣੇ ਸਮੱਸਿਆਵਾਂ ਲੈ ਕੇ ਬੈਠਾ, ਔਰ ਜੇ ਜਾ ਕੇ ਇਹ ਬੰਦਾ ਆਪਣੇ ਦਫ਼ਤਰਾਂ ਦੇ ਵਿੱਚੋਂ ਕੰਮ ਕਰਨ ਤੋਂ ਬਾਅਦ ਦੇ ਵਿੱਚ ਜਾ ਕੇ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕਰਦਾ ਹੈਗਾ, ਲੋਕਾਂ ਨੂੰ ਇਹ ਦੱਸਣਾ ਸ਼ੁਰੂ ਕਰਦਾ ਹੈਗਾ ਕਿ ਅਸੀਂ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹਾਂ ਔਰ ਤੁਹਾਨੂੰ ਇਹਨਾਂ ਇਹ ਜਿਲਤਾਂ ਦੇ ਵਿੱਚੋਂ ਕੱਢ ਸਕਦੇ ਹਾਂ, ਤੁਹਾਨੂੰ ਇਹਨਾਂ ਸਮੱਸਿਆਵਾਂ ਦੇ ਵਿੱਚੋਂ ਇਹਨਾਂ ਦਾ ਅੰਤ ਕਰਕੇ ਇੱਕ ਵਧੀਆ ਜੀਵਨ ਜਿਹੜਾ ਜੀਉਣ ਦਾ ਰਸਤਾ ਦਿਖਾ ਸਕਦੇ ਹਾਂ। ਜਿਸ ਵੇਲੇ ਲੋਕਾਂ ਨੂੰ ਇਹ ਦੱਸਿਆ ਜਾਵੇਗਾ ਤਾਂ ਫਿਰ ਲੋਕ ਉੱਠ ਕੇ ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਜਿਹੜਾ ਉਹ ਚੱਲਣਾ ਸ਼ੁਰੂ ਕਰ ਦੇਣਗੇ। ਉਹੀ ਕੰਮ ਉਹਨਾਂ ਨੇ ਕੀਤਾ ਇਹਨਾਂ ਤਿੰਨਾਂ ਮਹਾਨ ਸਾਥੀਆਂ ਨੇ। ਵੈਸੇ ਤਾਂ ਇਹਨਾਂ ਦੇ ਵਿੱਚ ਮੇਰੀ ਨੌਲੇਜ ਦੇ ਮੁਤਾਬਕ ਆਰ ਆਰ ਪਾਟਲ ਜੀ ਦਾ ਨਾਮ ਵੀ ਆਉਂਦਾ ਆ ਇਸ ਇੰਸਟੀਚਿਊਟ ਦੇ ਵਿੱਚ, ਉਹ ਵੀ ਇਹਨਾਂ ਦੇ ਨਾਲ ਕਾਫੀ ਸਹਾਇਕ ਸਿੱਧ ਹੋਏ। ਆਰ ਆਰ ਪਾਟਲ ਜੀ, ਇਹ ਉਧਰ ਪੂਨਾ ਨੂੰ ਹੀ ਬਿਲੋਂਗ ਕਰਦੇ ਸੀਗੇ। ਇਹਨਾਂ ਸਾਰੇ ਹੀ ਸਾਥੀਆਂ ਨੇ ਰਲ ਕੇ ਉੱਨੀ ਸੌ ਅਠੱਤਰ ਜਿਹੜਾ ਵਰਥ ਆਫ ਬਾਮਸੇਫ ਆ, ਉਹ ਤੋਂ ਬਾਅਦ ਦੇ ਵਿੱਚ ਦਿਨ ਰਾਤ ਇੱਕ ਕਰਕੇ ਸਾਡੇ ਸਮਾਜ ਦੇ ਵਿੱਚ ਜਿੰਨਾ ਪੜ੍ਹਿਆ ਲਿਖਿਆ ਵਰਗ ਸੀਗਾ ਉਹਨੂੰ ਚੇਤਨ ਕਰਕੇ ਉਹਨਾਂ ਦੀਆਂ ਡਿਊਟੀਆਂ ਉਹਨਾਂ ਦੀਆਂ ਲਾਈਆਂ ਕਿ ਸਮਾਜ ਦੇ ਵਿੱਚ ਜਾ ਕੇ ਬਾਕੀ ਦੇ ਰਹਿੰਦੇ ਹੋਏ ਸਮਾਜ ਨੂੰ ਵੀ ਜਾਗਰਿਤ ਕਰਕੇ, ਉਹ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇੱਕ ਆਈਡੀਆ ਜਿਹੜਾ ਬਣਾਇਆ ਸੀਗਾ ਕਿ ਅਸੀਂ ਘੱਟੋ ਘੱਟ ਨਹੀਂ ਤਿੰਨ ਜਾਂ ਚਾਰ ਸਾਲ ਵਰਕ ਕਰਨ ਤੋਂ ਬਾਅਦ ਦੇ ਵਿੱਚ ਇੱਕ ਸੋਸ਼ਲ ਸੈਟਅਪ ਬਣਾਵਾਂਗੇ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਆਲਮੋਸਟ ਇਹ ਗੱਲ ਕਿਹਾ ਕਰਦੇ ਸਨ ਕਿ ਰਾਜਨੀਤੀ ਵੀ ਉਹਨਾਂ ਲੋਕਾਂ ਦੀ ਜਿਹੜੀ ਉਹ ਕਾਮਯਾਬ ਹੁੰਦੀ ਹੈ ਜਿਨ੍ਹਾਂ ਲੋਕਾਂ ਦੀਆਂ ਸਮਾਜਿਕ ਜੜ੍ਹਾਂ ਜਿਹੜੀਆਂ ਉਹ ਮਜ਼ਬੂਤ ਹੁੰਦੀਆਂ। ਇਹਨਾਂ ਨੇ ਕੋਸ਼ਿਸ਼ ਕੀਤੀ, ਇਹਨਾਂ ਤਿੰਨ ਚਾਰ ਸਾਥੀਆਂ ਨੇ, ਕਿ ਸਮਾਜ ਦੀਆਂ ਜੜ੍ਹਾਂ ਨੂੰ ਪਹਿਲਾਂ ਮਜ਼ਬੂਤ ਕਰਨ ਦੇ ਵਾਸਤੇ ਸਾਹਿਬ ਕਾਂਸ਼ੀ ਰਾਮ ਜੀ ਹੁਣੀ ਤਾਂ ਇੱਕ ਥੋੜ੍ਹਾ ਜਿਹਾ ਹਾਸੇ ਦੇ ਮੂਡ ਦੇ ਵਿੱਚ ਵੀ ਇਹ ਗੱਲ ਕਹਿੰਦੇ ਸੀ ਕਿ ਜਦ ਮੈਂ ਜਾ ਕੇ ਸਮਾਜ ਦੀਆਂ ਸਮਾਜਿਕ ਜੜ੍ਹਾਂ ਦੀ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਸਮਾਜ ਦੀਆਂ ਜੜ੍ਹਾਂ ਹੀ ਨਹੀਂ ਮੈਨੂੰ ਦਿਸੀਆਂ। ਉਹ ਇਹ ਕਹਿੰਦੇ ਹੁੰਦੇ ਸੀਗੇ। ਆਲਮੋਸਟ ਜਿਹੜੇ ਕੈਡਰ ਕੈਂਪਾਂ ਦੇ ਵਿੱਚ ਅਸੀਂ ਬੈਠਦੇ ਸੀਗੇ, ਉਹਨਾਂ ਦੇ ਕੈਡਰ ਕੈਂਪ ਅਸੀਂ ਬਹੁਤ ਲਏ ਆ, ਤਾਂ ਉਹ ਕਹਿੰਦੇ ਮੈਨੂੰ ਮੈਨੂੰ ਸਮਾਜ ਦੀਆਂ ਕੋਈ ਸੋਸ਼ਲ ਰੂਟਸ ਹੀ ਨਹੀਂ ਲੱਭੀਆਂ, ਸਮਾਜਿਕ ਜੜ੍ਹਾਂ ਹੀ ਨਹੀਂ ਲੱਭੀਆਂ, ਤੇ ਹੋਰ ਅਸੀਂ ਕਰਨਾ ਤਾਂ ਕੀ ਸੀਗਾ। ਫਿਰ ਹੌਲੀ ਹੌਲੀ ਉਹਨਾਂ ਨੇ ਚੇਤਨ ਕਰਕੇ ਸਮਾਜ ਨੂੰ, ਜਿਹੜਾ ਉਹ ਚਾਰ ਸਾਲ ਦਾ ਪੰਧ ਸੀਗਾ ਇਹ, ਉਸ ਤੋਂ ਬਾਅਦ ਦੇ ਵਿੱਚ ਫਿਰ ਅਗਲੀ ਸਥਾਪਨਾ ਜਿਹੜੀ ਉਹਨਾਂ ਨੇ ਕੀਤੀ ਹੈਗੀ ਆ ਉੱਨੀ ਸੌ ਬਿਆਸੀ ਦੇ ਵਿੱਚ, ਜਿਹਨੂੰ ਆਪਾਂ ਅਗਲਾ ਸੋਸ਼ਲ ਸੰਗਠਨ ਬਣਾਉਣ ਦੇ ਵਿੱਚ ਕਹਿੰਦੇ ਆ, ਉਹਦਾ ਨਾਂ ਸੀਗਾ ਡੀ ਐਸ ਫੋਰ। ਅੱਗੇ ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ ਸਰ।
ਸਰ, ਸਾਹਿਬ ਕਾਂਸ਼ੀ ਰਾਮ ਜੀ ਨੇ ਸਾਡੇ ਦੇਸ਼ ਦੇ ਵਿੱਚ, ਜਦੋਂ ਅਸੀਂ ਉਹਨਾਂ ਨੂੰ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ, ਸਾਨੂੰ ਪਤਾ ਲੱਗਦਾ ਕਿ ਬਹੁਤ ਸਾਰਾ ਕੰਮ ਕੀਤਾ ਸਾਡੇ ਦੇਸ਼ ਦੇ ਵਿੱਚ, ਅੰਦੋਲਨ ਖੜਾ ਕੀਤਾ। ਔਰ ਵੱਖ-ਵੱਖ ਜਿਹੜੇ ਸਾਡੇ ਅੱਜ ਵੀ ਜਿਸ ਤਰ੍ਹਾਂ ਤੁਸੀਂ ਤੁਸੀਂ ਸਾਡੇ ਨਾਲ ਗੱਲ ਕਰ ਰਹੇ ਹੋ ਅੱਜ ਦੇ ਮਹਿਮਾਨ, ਸੋ ਤੁਸੀਂ ਵੀ ਉਹਨਾਂ ਦੇ ਨਾਲ, ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਕੰਮ ਕੀਤਾ। ਸੋ ਸਾਡੇ ਇਸ ਇਸ ਜਿਹੜੇ ਹੈਗਾ ਆ ਕਿ ਕਿਸ ਮਾਧਿਅਮ ਤੋਂ ਵੀ ਤੁਸੀਂ ਉਹਨਾਂ ਦੇ ਨਾਲ ਕੰਮ ਕੀਤਾ, ਥੋੜਾ ਜਿਹਾ ਇਸ ਇਸ ਸਟੇਟਮੈਂਟ ਦੇ ਵੀ ਸਾਡੇ ਦਰਸ਼ਕਾਂ ਨੂੰ ਜਾਣਨਾ ਪਾਓ ਕਿ ਤੁਸੀਂ ਉਹਨਾਂ ਦੇ ਨਾਲ ਕਿਹੜਾ ਕਿਹੜਾ ਕੰਮ ਕੀਤਾ ਜਾਂ ਤੁਸੀਂ ਕੀ ਤਜਰਬਾ ਤੁਹਾਡਾ ਰਿਹਾ।
ਹਾਂ, ਬਹੁਤ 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 ਵਧੀਆ ਸਾਰਥਕ, ਬਹੁਤ ਵਧੀਆ ਸਾਰਥਕ ਸਵਾਲ ਤੁਸੀਂ ਪੁੱਛਿਆ ਸਾਥੀ ਜੀ। ਹਰ ਜਿਹੜਾ ਸਾਥੀ ਆ ਉਹ ਸਾਹਿਬ ਜੀ ਉਹਨਾਂ ਦੀ ਕਾਰਜ ਕੁਸ਼ਲਤਾ ਨੂੰ ਦੇਖ ਕੇ ਪ੍ਰਭਾਵਿਤ ਹੋਇਆ। ਸਾਹਿਬ ਜੀ ਉਹਨਾਂ ਦੀ ਜਿਹੜੀ ਕਾਰਜ ਕੁਸ਼ਲਤਾ ਸੀਗੀ ਉਹ ਇਹੋ ਜਿਹੀ ਸੀਗੀ ਕਿ ਜਦੋਂ ਬੰਦਾ ਉਹਨਾਂ ਦੇ ਮਤਲਬ ਇੱਕ ਇੱਕ ਦਾਇਰੇ ਦੇ ਵਿੱਚ ਆ ਜਾਂਦਾ ਸੀ ਜਦੋਂ ਬੰਦਾ, ਤਾਂ ਇੰਜ ਮਹਿਸੂਸ ਕਰਨ ਲੱਗ ਪੈਂਦਾ ਸੀਗਾ ਜਿਵੇਂ ਉਸ ਮਤਲਬ ਏਡੀ ਵੱਡੀ ਹਸਤੀ ਦੇ ਨਾਲ ਜੁੜਨ ਤੋਂ ਬਾਅਦ ਦੇ ਵਿੱਚ ਕਿ ਮੈਂ ਵਾਕਿਆ ਹੀ ਕੁਝ ਕਰਨਾ ਚਾਹੁੰਦਾ।
ਬੰਦੇ ਦੇ ਅੰਦਰੋਂ ਇਹ ਭਾਵਨਾ, ਬੰਦੇ ਦੇ ਅੰਦਰੋਂ ਇਹ ਤਰੰਗ ਪੈਦਾ ਹੁੰਦੀ ਸੀ ਕਿ ਜੇ ਸਾਹਿਬ ਕਾਂਸ਼ੀ ਰਾਮ ਏਡਾ ਵੱਡਾ ਕੰਮ ਕਰਨ ਜਾ ਰਿਹਾ ਤਾਂ ਮੈਂ ਪਿੱਛੇ ਕਿਉਂ ਬੈਠਾ? ਮੇਰੀ ਡਿਊਟੀ ਬਣਦੀ ਆ, ਮੇਰੀ ਮੋਰਲ ਡਿਊਟੀ ਬਣਦੀ ਆ ਕਿ ਮੈਂ ਵੀ ਅੱਗੇ ਹੋ ਕੇ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਜੁੜ ਕੇ ਕੰਧੇ ਨਾਲ ਕੰਧਾ ਲਾ ਕੇ ਕੰਮ ਕਰਾਂ। ਇਨ ਬਿਟਵੀਨ ਮੈਂ ਤੁਹਾਨੂੰ ਜਿਵੇਂ ਦੱਸ ਰਿਹਾ ਸੀਗਾ ਕਿ ਉੱਨੀ ਸੌ ਬਿਆਸੀ ਦੇ ਵਿੱਚ ਜਿਹੜਾ ਸਾਡਾ ਸੋਸ਼ਲ ਸੰਗਠਨ ਡੀ ਐਸ ਫੋਰ ਦਲਿਤ ਸ਼ੋਸ਼ਿਤ ਸਮਾਜ ਸੰਘਰਸ਼ ਸਮਿਤੀ, ਮਤਲਬ ਡੀ ਤੋਂ ਮੀਨਸ ਦਲਿਤ ਤੇ ਐਸ ਚਾਰ ਉਹਨਾਂ ਦਾ ਸੀਗਾ ਦਲਿਤ ਸ਼ੋਸ਼ਿਤ ਸੰਘਰਸ਼ ਸਮਿਤੀ, ਇਹ ਉਹਦਾ ਫੁੱਲ ਫਾਰਮ ਸੀ। ਤੇ ਇਹਦੇ ਵਿੱਚ ਉਹਨਾਂ ਨੇ ਫਿਰ ਜਿਸ ਵੇਲੇ ਸਮਾਜ ਦੇ ਬਾਕੀ ਦੇ ਜਿਹੜੇ ਅੰਗ ਆ ਉਹਨਾਂ ਦੇ ਕੋਲੋਂ ਕੰਮ ਲੈਣਾ ਸੀਗਾ, ਕਿਉਂਕਿ ਪੜ੍ਹੀ ਲਿਖੀ ਤਾਂ ਜਮਾਤ ਇਕੱਠੀ ਹੋ ਚੁੱਕੀ ਸੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਸੋਚਿਆ ਕਿ ਹੁਣ ਮੈਨੂੰ ਸੋਸ਼ਲ ਐਜੀਟੇਸ਼ਨ ਵਾਸਤੇ ਅਕੋਰਡਿੰਗ ਟੂ ਬੀ ਆਰ ਅੰਬੇਡਕਰ ਮੈਨੂੰ ਸੋਸ਼ਲ ਸੈਟਅਪ ਬਣਾਉਣ ਵਾਸਤੇ ਹੁਣ ਮੈਨੂੰ ਕੁਛ ਨਾ ਕੁਛ ਕਰਨਾ ਚਾਹੀਦਾ, ਸੋਸ਼ਲ ਸੈਟਅਪ ਦੀ ਸਥਾਪਨਾ ਕਰਨੀ ਚਾਹੀਦੀ ਆ। ਤਾਂ ਉਹਦੇ ਵਿੱਚ ਫਿਰ ਸਾਨੂੰ ਸਾਹਿਬ ਕਾਂਸ਼ੀ ਰਾਮ ਜੀ ਉਹਨਾਂ ਨੂੰ, ਕਿਉਂਕਿ ਫਗਵਾੜਾ ਦੀ ਧਰਤੀ ਪਲਾਹੀ ਗੇਟ ਵਿਖੇ ਇੱਕ ਵਾਰੀ ਦਾਸ ਨੂੰ ਵੀ ਉਹਦੇ ਵਿੱਚ ਜੁੜਨ ਦਾ ਮੌਕਾ ਮਿਲਿਆ। ਸਾਹਿਬ ਕਾਂਸ਼ੀ ਰਾਮ ਜੀ ਹੁਣੀ ਪਲਾਹੀ ਗੇਟ ਫਗਵਾੜਾ ਵਿਖੇ ਆਏ ਸੀਗੇ, ਤਾਂ ਜਿੱਥੇ ਉਹਨਾਂ ਨੇ ਜ਼ਿਕਰ ਕੀਤਾ ਇਸ ਗੱਲ ਦਾ ਕਿ ਵਲੰਟੀਅਰਲੀ ਆਪਣੇ ਆਪ ਨੂੰ ਪੇਸ਼ ਕਰੋ। ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ ਕਿ ਜਿਹੜੇ ਬੰਦੇ ਮੇਰੀ ਗੱਲ ਸੁਣ ਕੇ ਦੂਸਰੇ ਲੋਕਾਂ ਨੂੰ ਜਾ ਕੇ ਸਮਝਾ ਸਕਦੇ ਹੋਣ, ਮੈਨੂੰ ਇਹੋ ਜਿਹੇ ਲੋਕਾਂ ਦੀ ਲੋੜ ਹੈ। ਤਾਂ ਜਿਹਦੇ ਵਿੱਚ ਅਸੀਂ ਵੀ ਸਾਥੀ ਉਹਨਾਂ ਨੂੰ ਮਤਲਬ ਮਿਲੇ, ਫਗਵਾੜਾ ਤੋਂ ਅੱਠ ਦਸ ਬੰਦੇ ਇਦਾਂ ਦੇ ਸੀਗੇ। ਅਸੀਂ ਸਾਹਿਬ ਕਾਂਸ਼ੀ ਰਾਮ ਜੀ ਉਹਨਾਂ ਤੋਂ ਉਹਨਾਂ ਦੇ ਕੈਡਰ ਕੈਂਪ ਅਟੈਂਡ ਕੀਤੇ, ਉਹਨਾਂ ਦੀਆਂ ਜਿੰਨੀ ਉਹਨਾਂ ਦੀ ਘਾਲਣਾ ਸੀ ਉਹਦੇ ਬਾਰੇ ਵਿੱਚ ਸੁਣਿਆ, ਉਹਨਾਂ ਨੇ ਆਪਣਾ ਤਜਰਬਾ ਦੱਸਿਆ। ਉਹਨਾਂ ਨੇ ਵੱਖ-ਵੱਖ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀਆਂ ਚੱਲ ਰਹੀਆਂ ਮੂਵਮੈਂਟਸ ਸੀਗੀਆਂ, ਜਿਵੇਂ ਤੁਸੀਂ ਹੁਣੇ-ਹੁਣੇ ਮੰਗੂ ਰਾਮ ਮੁੰਗੋਵਾਲੀਆ ਜੀ ਦਾ ਨਾਂ ਲਿਆ, ਆਹ ਧਰਮ ਮੰਡਲ ਦੀ ਮੂਵਮੈਂਟ ਬਾਰੇ ਦੱਸਣਾ, ਸਤਨਾਮੀ ਰਾਮਨਾਮੀ ਮੂਵਮੈਂਟ ਬਾਰੇ ਦੱਸਣਾ, ਸਾਊਥ ਦੀਆਂ ਮੂਵਮੈਂਟਸ ਬਾਰੇ ਦੱਸਣਾ, ਔਰ ਵੈਸਟ ਬੰਗਾਲ ਵਾਲੀ ਸਾਡੇ ਜਿਹੜੇ ਹੈਗੇ ਆ ਉਹਨਾਂ ਦੀਆਂ ਮੂਵਮੈਂਟਾਂ ਬਾਰੇ ਦੱਸਣਾ, ਫਿਰ ਯੂਪੀ ਦੀਆਂ ਮੂਵਮੈਂਟਾਂ ਬਾਰੇ ਦੱਸਣਾ, ਉਹਨਾਂ ਨੇ ਸਾਨੂੰ ਜਿਹੜਾ ਉਹ ਸਟਾਰਟ ਕੀਤਾ। ਔਰ ਅਸੀਂ ਦਿਨ ਬ ਦਿਨ ਜਿੰਨਾ ਸਾਹਿਬ ਜੀ ਨੂੰ ਸੁਣਦੇ ਗਏ ਓਨਾ ਹੀ ਸਾਨੂੰ ਕੋਸ਼ਿਸ਼ ਇਹ ਹੁੰਦੀ ਗਈ ਕਿ ਸਾਹਿਬ ਜੀ ਹੁਣੀ ਹੋਰ ਸਾਨੂੰ ਗਾਂਹ ਜਾਣਕਾਰੀ ਦੇਣ ਔਰ ਅਸੀਂ ਹੋਰ ਜਿਹੜਾ ਉਹ ਤਨ ਮਨ ਧਨ ਦੇ ਨਾਲ ਕੰਮ ਕਰੀਏ। ਤੋ ਸਾਥੀ ਜੀ, ਇੱਕ ਇੱਦਾਂ ਦਾ ਟਾਈਮ ਸੀਗਾ ਉੱਨੀ ਸੌ ਇਕਿਆਸੀ ਬਿਆਸੀ ਦਾ, ਕਿਉਂਕਿ ਅਸੀਂ ਆਪ ਖੁਦ ਵੀ ਸਾਡੀ ਬੂਟਸ ਦੀ ਦੁਕਾਨ ਆ, ਬੂਟਾਂ ਵਗੈਰਾ ਦੀ ਦੁਕਾਨ ਹੈਗੀ ਆ, ਰਤਨਪੁਰਾ ਫਗਵਾੜਾ, ਉੱਥੇ ਵੀ ਅਸੀਂ ਇਹ ਕੋਸ਼ਿਸ਼ ਕਰਦੇ ਸੀਗੇ ਵੀ ਜਿੰਨਾ ਕੁ ਕੰਮ ਕਰਕੇ ਵੀ ਅਸੀਂ ਇਸ ਮੂਵਮੈਂਟ ਨੂੰ ਜਿਹੜਾ ਉਹ ਹੈਲਥੀ ਬਣਾ ਸਕੀਏ, ਇਹਦੇ ਵਿੱਚ ਆਪਣੀ ਤਨ ਮਨ ਧਨ ਦੇ ਨਾਲ ਜਿਹੜੀ ਉਹ ਸੇਵਾ ਕਰ ਸਕੀਏ। ਤਾਂ ਮੈਂ ਆਲਮੋਸਟ ਇਹ ਕਿਹਾ ਕਰਦਾ ਕੈਡਰ ਕੈਂਪਸ ਦੇ ਵਿੱਚ ਵੀ ਔਰ ਮੂਵਮੈਂਟਸ ਦੀਆਂ ਮੀਟਿੰਗਸ ਦੇ ਵਿੱਚ ਵੀ ਕਿ ਉਸ ਵੇਲੇ ਉਸ ਵੇਲੇ ਇਕਿਆਸੀ ਬਿਆਸੀ ਦੇ ਸਮੇਂ ਦੇ ਵਿੱਚ ਇੱਕ ਬੰਦੇ ਵੱਲੋਂ ਘੱਟੋ ਘੱਟ ਨਹੀਂ ਦੋ ਤੋਂ ਢਾਈ ਹਜ਼ਾਰ ਰੁਪਈਆ ਖਰਚ ਕਰਨਾ ਮੂਵਮੈਂਟ ਵਾਸਤੇ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਤੇ ਇਹ ਦਾਸ ਉਸ ਵੇਲੇ ਇੰਨਾ ਮੂਵਮੈਂਟ ਦੇ ਉੱਪਰ ਪੈਸਾ ਖਰਚ ਕਰਿਆ ਕਰਦਾ ਸੀ ਔਰ ਮੈਨੂੰ ਕੋਈ ਇਸ ਚੀਜ਼ ਦਾ ਕੋਈ ਸਰੋਕਾਰ ਨਹੀਂ ਸੀ। ਇਹ ਮੂਵਮੈਂਟ ਦੇ ਵਿੱਚ ਪੈਸਾ ਲਾਉਣ ਤੋਂ ਬਾਅਦ ਵਿੱਚ ਉਹ ਮੈਂ ਇਹ ਨਹੀਂ ਸੀ ਤੱਕਦਾ ਕਿ ਮਤਲਬ ਮੇਰੇ ਪੈਸੇ ਦਾ ਮੈਨੂੰ ਕੀ, ਮੈਨੂੰ ਉਹਦਾ ਕੋਈ ਸ਼੍ਰੇਅ ਨਹੀਂ ਚਾਹੀਦਾ, ਮੈਨੂੰ ਮੇਰਾ ਸਮਾਜ ਉਸਰਦਾ ਦਿਸਣਾ ਚਾਹੀਦਾ। ਔਰ ਇਹ ਮੇਰੇ ਵਰਗੇ ਇਹ ਕੋਈ ਇੱਕ ਇਨਸਾਨ ਨਹੀਂ ਸੀਗਾ, ਜਿੰਨੇ ਬਾਮਸੇਬ ਵਾਲੇ ਸਾਰੇ ਸਾਥੀ ਸੀ। ਮੈਂ ਰਿਣੀ ਸਾਰਿਆਂ ਦੇ ਨਾਲੋਂ ਜ਼ਿਆਦਾ ਰਿਣੀ ਜਿਹੜਾ ਉਹ ਬਾਮਸੇਬ ਵਾਲੇ ਸਾਥੀਆਂ ਦਾ, ਜਿਹੜੇ ਸਾਥੀਆਂ ਨੇ ਦਿਨ ਰਾਤ ਇੱਕ ਕਰਕੇ ਆਪਣੇ ਬੱਚਿਆਂ ਦੇ ਪੇਟ ਕੱਟ ਕੇ, ਆਪਣੇ ਘਰਾਂ ਦੀਆਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਸਹੂਲਤਾਂ ਖਤਮ ਕਰਕੇ, ਜੇ ਕਿਸੇ ਮੁਲਾਜ਼ਮ ਦੀ ਉਹਨਾਂ ਦਿਨਾਂ ਦੇ ਵਿੱਚ ਪੰਜ ਸੌ ਤਨਖਾਹ ਸੀਗੀ ਮਹੀਨੇ ਦੀ, ਤਾਂ ਉਹਦੇ ਵਿੱਚੋਂ ਉਹ ਤਿੰਨ ਸੌ ਰੁਪਈਆ ਜਿਹੜਾ ਉਹ ਇਸ ਸੰਗਠਨ ਨੂੰ ਦਿੰਦਾ ਸੀ ਤੇ ਦੋ ਸੌ ਰੁਪਏ ਦੇ ਨਾਲ ਆਪਣਾ ਟੱਬਰ ਪਾਲਦਾ ਸੀ। ਮੈਂ ਇਹੋ ਜਿਹੇ ਮੁਲਾਜ਼ਮਾਂ ਨੂੰ ਵੀ ਮਿਲਿਆ। ਮੇਰੇ ਬਹੁਤ ਸਾਰੇ ਸਾਥੀ ਉਸ ਵੇਲੇ ਦੇ ਮੌਕੇ ਦੇ ਮੁਤਾਬਕ, ਜਿਵੇਂ ਇੱਥੇ ਸਾਥੀ ਸਾਡੇ ਸਾਥੀ ਹੈਗੇ ਬੰਗਿਆਂ ਤੋਂ ਗੁਰਦੇਵ ਭਾਰਤੀ ਜੀ ਔਰ ਕਿਸ਼ੋਰ ਕੁਮਾਰ ਗੁਰੂ ਜੀ, ਫਿਰ ਇੱਥੇ ਸਾਡੇ ਹੋਰ ਸਾਥੀ ਮੋਹਨ ਰਾਮ ਐਸਡੀਓ ਸਾਹਿਬ, ਫਿਰ ਉਹ ਤੋਂ ਉਪਰੰਤ ਪਿਆਰਾ ਲਾਲ ਝੱਲੀ ਜੀ, ਮਾਨਯੋਗ ਸ਼ੰਕਰ ਦਾਸ ਜੀ, ਉਹ ਤੋਂ ਉਪਰੰਤ ਜਿਹੜੇ ਆ ਸਾਥੀ ਮਾਨਯੋਗ ਪਟਵਾਰੀ ਸਾਹਿਬ ਜੀ। ਬਹੁਤ ਸਾਥੀ ਇਦਾਂ ਦੇ ਜਿਹੜੇ ਬੰਦੇ ਆਪਣੀਆਂ ਤਨਖਾਹਾਂ ਜਿਹੜੀਆਂ ਉਹ ਕੱਟ ਕੇ ਸਮਾਜ ਦੇ ਉੱਪਰ ਹੀ ਨਿਸ਼ਾਵਰ ਕਰਦੇ ਸੀ। ਤੋ ਸਾਥੀਓ, ਇਸ ਤਰ੍ਹਾਂ ਦੇ ਨਾਲ ਸਾਹਿਬ ਕਾਂਸ਼ੀ ਰਾਮ ਜੀ ਉਹਨਾਂ ਦੇ ਨਾਲ ਸਾਡੀ ਨੇੜਤਾ ਵਧੀ ਔਰ ਉਹਨਾਂ ਦੇ ਨਾਲ ਉਸ ਮਾਧਿਅਮ ਦੇ ਰਾਹੀਂ ਉਹਨਾਂ ਦੇ ਨਾਲ ਜੁੜ ਕੇ ਅਸੀਂ ਵੱਖ-ਵੱਖ ਆਪਣੇ ਜਿਹੜੇ ਆ ਉਹ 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 ਮਤਲਬ ਡੈਜ਼ਿਗਨੇਸ਼ਨਾਂ ਦੇ ਉੱਪਰ ਕੰਮ ਕੀਤਾ।
ਜੀ ਸਰ।
ਜੋ ਵੀ ਸਾਨੂੰ ਸਾਹਿਬ ਕਾਂਸ਼ੀ ਰਾਮ ਨੇ ਡਿਊਟੀ ਦਿੱਤੀ ਉਹਨੂੰ ਅਸੀਂ ਨੇਪਰੇ ਚਾੜਨ ਦੀ ਕੋਸ਼ਿਸ਼ ਕੀਤੀ। ਜਦੋਂ ਕਿ ਉਹਨਾਂ ਨੇ ਸਾਨੂੰ ਇਹ ਹੀ ਕਹਿਣਾ ਕਿ ਤੁਹਾਡਾ ਰਿਪੋਰਟ ਕਾਰਡ ਬੋਲਦਾ ਹੋਣਾ ਚਾਹੀਦਾ। ਜੋ ਵੀ ਉਹਨਾਂ ਨੇ ਕੰਮ ਦਿੱਤਾ, ਸਾਡਾ ਰਿਪੋਰਟ ਕਾਰਡ ਇਦਾਂ ਹੀ ਬੋਲਦਾ ਰਿਹਾ ਕਿ ਅਸੀਂ ਉਸ ਕੰਮ ਦੀ ਜਿਹੜੀ ਫੁੱਲਫਿਲਮੈਂਟ ਆ ਉਹ ਸੌ ਪ੍ਰਤੀਸ਼ਤ ਕਰਨ ਦੀ ਕੋਸ਼ਿਸ਼ ਕੀਤੀ। ਹੋ ਸਕਦਾ ਕਿਤੇ ਕੋਈ ਕਮੀ ਵੀ ਰਹੀ ਹੋਵੇ, ਕਿਉਂਕਿ ਕੋਈ ਵੀ ਬੰਦਾ ਜਿਹੜਾ ਉਹ ਸੌ ਪਰਸੈਂਟ ਪਰਫੈਕਟ ਨਹੀਂ ਹੁੰਦਾ। ਜੇ ਕੋਈ ਸਾਡੇ ਵਿੱਚ ਕਮੀ ਵੀ ਰਹੀ ਹੋਏਗੀ, ਅਸੀਂ ਜਾਣਬੁੱਝ ਕੇ ਕਮੀ ਨਹੀਂ ਰੱਖੀ, ਵੱਧ ਤੋਂ ਵੱਧ ਕੋਸ਼ਿਸ਼ ਕਰਨ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਅੱਗੇ ਜੀ।
ਸਰ, ਸਾਡੇ ਕੋਲ ਅੱਜ ਦੀ ਜਿਹੜੀ ਵਿਸ਼ੇਸ਼ ਚਰਚਾ ਦਾ ਜਿਹੜਾ ਸਮਾਂ ਸਾਡਾ ਸਿਰਫ ਤਿੰਨ ਮਿੰਟ ਦਾ ਬਚ ਗਿਆ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਜਾਂ ਆਸ ਕਰਦੇ ਹਾਂ ਕਿ ਤੁਸੀਂ ਇਹ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਹਨਾ ਹੋਰ ਤਜਰਬੇ ਦੇ ਨਾਲ ਦੱਸਦੇ ਹੋਏ ਜਿਹੜਾ ਅੱਜ ਦੀ ਚਰਚਾ ਦਾ ਜਿਹੜਾ ਸਾਡਾ ਅੰਤਿਮ ਸੰਦੇਸ਼ ਹੈ ਜਿਹੜਾ ਉਹ ਤੁਸੀਂ ਦਿਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੰਤਮ ਸੰਦੇਸ਼ ਮੈਂ ਇਹੀ ਦੇਣਾ ਚਾਹੁੰਦਾ ਕਿ ਜਿੰਨਾ ਚਿਰ ਸਾਡੇ ਸਮਾਜ ਦਾ ਕੱਲਾ ਕੱਲਾ ਬਸ਼ਰ, ਚਾਹੇ ਉਹ ਪੋਲੀਟੀਕਲ, ਚਾਹੇ ਉਹ ਸੋਸ਼ਲ ਤੇ ਚਾਹੇ ਉਹ ਜਿਹੜਾ ਹੈਗਾ EMPLOYEE, ਜਿੰਨਾ ਚਿਰ ਸਾਡੇ ਵਿੱਚ ਡਿਸਿਪਲਨ ਕ੍ਰੀਏਟ ਨਹੀਂ ਹੁੰਦਾ, ਜਿੰਨਾ ਚਿਰ ਅਸੀਂ ਡਿਸਿਪਲਨ ਫੋਰਸ ਬਣ ਕੇ ਉਸ ਮੂਵਮੈਂਟ ਦੇ ਵਿੱਚ ਨਹੀਂ ਵੜਦੇ, ਜਿੰਨਾ ਚਿਰ ਤੁਹਾਡੀ ਕਹਿਣੀ ਔਰ ਕਰਨੀ ਇੱਕ ਨਹੀਂ, ਓਨਾ ਚਿਰ ਤੱਕ ਅਸੀਂ ਰਿਜ਼ਲਟਸ ਦੀ ਆਸ ਨਹੀਂ ਰੱਖ ਸਕਦੇ। ਜੇ ਕੋਈ ਇਹ ਇਦਾਂ ਦੇ ਕੰਮ ਹੋਏ ਆ, ਤਦ ਕਰਕੇ ਹੀ ਸਾਡਾ ਜਿਹੜਾ ਅੱਜ ਤੱਕ ਜਿਹੜਾ ਸੰਗਠਨ ਆ ਉਹ ਥੋੜਾ ਪਿੱਛੇ ਵੱਲ ਨੂੰ ਹੁਣ ਮੁੜਦਾ ਦਿਖਾਈ ਦੇ ਰਿਹਾ। ਮੈਂ ਆਸ ਕਰਦਾ, ਮੇਰਾ ਅੰਤਮ ਸੰਦੇਸ਼ ਇਹ ਆ ਹਰ ਵਰਕਰ ਨੂੰ ਵੀ ਸਾਥੀਓ, ਜੇ ਆਪਾਂ ਅੰਬੇਡਕਰ ਸਾਹਿਬ ਜੀ ਦੀ ਮੂਵਮੈਂਟ ਦੇ ਵਿੱਚ ਕੰਮ ਕਰਨਾ ਤਾਂ ਸਾਨੂੰ ਆਪਣੀਆਂ ਫੈਮਲੀਆਂ ਦਾ ਵੀ ਧਿਆਨ ਰੱਖਦਿਆਂ ਹੋਇਆਂ, ਜਿਨ੍ਹਾਂ ਨੇ ਫੈਮਲੀਆਂ ਬਣਾ ਲਈਆਂ, ਆਪਣੀਆਂ ਫੈਮਲੀਆਂ ਦੇ ਆ ਧਿਆਨ ਰੱਖਦਿਆਂ ਹੋਇਆਂ ਘੱਟੋ ਘੱਟ ਵੀ ਨਹੀਂ ਪੰਜਾਹ ਪਰਸੈਂਟ ਜਿਹੜਾ ਉਹ ਤੁਹਾਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਵਮੈਂਟ ਦੇ ਵਿੱਚ ਤਨ ਮਨ ਤੇ ਧਨ ਦੇ ਨਾਲ ਕੰਮ ਕਰਨਾ ਚਾਹੀਦਾ। ਗਲਤੀਆਂ ਦੂਸਰਿਆਂ ਦੀਆਂ ਨਾ ਦੇਖੋ, ਗਲਤੀਆਂ ਤੁਸੀਂ ਆਪਣੀਆਂ ਫੜੋ, ਜੇ ਕੋਈ ਤੁਹਾਡੇ ਵਿੱਚ ਗਲਤੀ ਆ ਤਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ। ਇਹ ਹੀ ਮੈਂ ਜਿਹੜਾ ਅੰਤਮ ਸੰਦੇਸ਼ ਜਿਹੜਾ ਹੈਗਾ ਉਹ ਮੂਵਮੈਂਟ ਦੇ ਸਾਥੀਆਂ ਨੂੰ, ਸਾਰੇ ਮਿਸ਼ਨਰੀ ਸਾਥੀਆਂ ਨੂੰ ਜਿਹੜਾ ਉਹ ਦੇਣਾ ਚਾਹੁੰਦਾ ਹੈਗਾ। ਮੇਰੇ ਖਿਆਲ ਦੇ ਮੁਤਾਬਕ, ਕਿਉਂਕਿ ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ, ਸਾਥੀ ਜੀ ਤੁਹਾਡੇ ਦੱਸਣ ਦੇ ਮੁਤਾਬਕ ਵੀ ਮੈਂ ਐਮਐਨਟੀ ਨਿਊਜ਼ ਚੈਨਲ ਦਾ, ਐਮਐਨਟੀ ਨਿਊਜ਼ ਨੈਟਵਰਕ ਦਾ ਬਹੁਤ ਜ਼ਿਆਦਾ ਰਿਣੀ ਹਾਂ, ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਤੁਸੀਂ ਇੱਕ ਨਾ ਚੀਜ਼ ਨੂੰ ਔਰ ਛੋਟੇ ਮੋਟੇ ਵਰਕਰ ਨੂੰ ਜਿਹੜਾ ਉਹ ਐਮਐਨਟੀ ਨਿਊਜ਼ ਰਾਹੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਔਰ ਮੈਂ ਆਸ ਕਰਦਾ ਕਿ ਮੇਰੀਆਂ ਗੱਲਾਂ ਦੇ ਉੱਪਰ ਸਾਡਾ ਸਮਾਜ ਜਿਹੜਾ ਉਹ ਗੌਰ ਫਰਮਾ ਹੋਏਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੈ ਭੀਮ ਜੀ। ਸਰ ਸਰ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੇ channel Punjabi news network ਤੇ।
Thank you, thank you sir, thank you sir, thank you.
So thank you. ਸੋ ਇਹ ਸਨ ਸਾਡੇ ਅੱਜ ਦੇ ਮਹਿਮਾਨ।